ਦਾਰੂ ਪੀਣ ਵਾਲੇ ਨੂੰ ਦਾਰੂ ਪੀਣ ਦਾ ਬਹਾਨਾ ਹੀ ਚਾਹੀਦਾ। ਕੱਲ ਸਾਡੇ ਰਿਸ਼ਤੇਦਾਰ ਆਏ, ਮੈਨੂੰ ਕਹਿੰਦੇ ਤੂੰ ਸਾਡੇ ਨਾਲ ਹੀ ਚੱਲ ਵੜ, ਤੂੜੀ ਦਾ ਸੀਜ਼ਨ ਲਵਾਇਆ ਈ। ਮੈਂ ਆਖਿਆ ਮੈਂ ਤਾਂ ਆਪਦੇ ਜਵਾਕ ਦੇ ਕੱਲ੍ਹ ਨੂੰ ਟੀਕਾ ਲਵਾ ਕੇ ਲਿਆਉਣਾਗਾ, ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ। ਉਹ ਮੇਰੇ ਬਿਨਾਂ ਰੋਂਦਾ ਵਾਲਾ ਗਾ, ਜੋ ਟੀਕੇ ਦਾ ਦਰਦ ਵਾਲਾ ਮੰਨਦਾ। ਕਹਿੰਦੇ ਇਹ ਚ ਕਿੱਡੀ ਕੁ ਗੱਲ ਆ, ਦਾਰੂ ਦਾ ਫੰਬਾ ਪਿਆਉਈ ਤੇ ਉਹਦੇ ਲਾ ਦੀ, ਜਿੱਥੇ ਉਹਦੇ ਟੀਕਾ ਲੱਗਿਆ ਹੋਇਆ ਉਹਦੇ ਜਮਾਂ ਵੀ ਦਰਦ ਨਹੀਂ ਹੋਣਾ। ਇਧਰੋਂ ਪਰਲੀ ਸਾਈਡੋਂ ਮੇਰੇ ਤਾਏ ਨੇ ਸੁਣ ਲਿਆ, ਉਹਨੇ ਉਹਦੀ ਕੰਨ ਚੱਕ ਲਏ। ਜਦੋਂ ਰਿਸ਼ਤੇਦਾਰ ਗਏ, ਨਾਲ ਦੀ ਨਾਲ ਉਹ ਸਾਡੇ ਘਰੇ ਵੱਜਿਆ। ਮੇਰੇ ਬੁੜੇ ਨੂੰ ਕਹਿੰਦਾ, ਕਹਿੰਦਾ ਕੱਢੀਏ ਦਾਰੂ ਦਾ ਢੋਲ। ਮੈਂ ਕਿਹਾ ਉਹ ਕੀ ਕਰਨਾਗਾ? ਕਹਿੰਦਾ ਕੱਲ ਨੂੰ ਆਪਣੇ ਜਵਾਕ ਜੇ ਤੇ ਟੀਕਾ ਨਹੀਂ ਲਵਾ ਕੇ ਲਿਆਉਣਾ। ਮੈਂ ਲੋੜ ਤਾਂ ਇੱਕ ਫੰਬੇ ਦੇ ਦਾਰੂ ਦੀ ਆ, ਮੈਂ ਕਿਹਾ ਐਡਾ ਢੋਲ ਕੀ ਕਰਾਉਣਾਗਾ? ਕਹਿੰਦਾ ਤੂੰ ਐਵੇਂ ਨਾ ਮਾਰੀ ਜਾਇਆ ਕਰ, ਤੇਰੇ ਬਾਪੂ ਨਾਲ ਰਹੇ ਆ, ਕਹਿੰਦਾ ਤੇਰੇ ਨਾਲ ਕੀ ਗੱਲਬਾਤ, ਚੁੱਪ ਕਰ ਜਾ। ਤੇ ਮੈਂ ਕਿਹਾ ਚੱਲ ਠੀਕ ਆ। ਫਿਰ ਦੂਜੇ ਦਿਨ ਤੜਕੇ ਫੇਰ ਸਣੀ ਹੀ ਆ ਗਿਆ ਤਿਆਰ ਹੋ ਕੇ। ਮੈਂ ਕਿਹਾ ਕਿੱਧਰ? ਕਹਿੰਦਾ ਮੈਂ ਟੀਕਾ ਲਵਾਉਣ ਜਾਣਾ ਜਵਾਕ ਜੇ ਦੇ। ਕਹਿੰਦਾ ਤੈਨੂੰ ਤਾਂ ਚੱਜ ਨਹੀਂਗਾ। ਮੈਂ ਕਿਹਾ ਮੈਂ ਜਾਣਾ ਤਾਂ ਹੈਗਾ। ਕਹਿੰਦਾ ਤੈਨੂੰ ਕੀ ਚੱਜ ਆ, ਨਾਲੇ ਮੈਂ ਡਾਕਟਰ ਤੋਂ ਪੁੱਛ ਲੂੰਗਾ ਵੀ ਦਾਰੂ ਸਿੰਪਲ ਚੱਲੂਗੀ ਕਿ ਲੌਂਗ ਲੈਚਿੰਗ ਵਾਲੀ। ਮੈਂ ਕਿਹਾ ਤੂੰ ਡਾਕਟਰ ਤੋਂ ਕੀ ਪੁੱਛ ਕੇ ਕਰਨਾਗਾ? ਮੈਂ ਉਹ ਤੇ ਇੱਕ ਫੰਬੇ ਦੀ ਲੋੜ ਆ ਦਾਰੂ ਦੀ ਦੀ। ਕਹਿੰਦਾ ਨਾਲੇ ਐਂ ਪੁੱਛ ਲੂ ਕਿੰਨੇ ਚਿਰ ਬਾਅਦ ਟੀਕਾ ਲੱਗਦਾ ਹੁੰਦਾਗਾ। ਮੈਂ ਉੱਥੇ ਐਵੇਂ ਨਾ ਜਬਲੀ ਮਾਰਨੀ, ਪੁਲਿਸ ਤੇਰੇ ਚਿੱਤੜ ਕੁੱਟ ਦੂ, ਡਾਕਟਰ ਉਹਦੀ ਪੁਲਿਸ ਨੂੰ ਸੱਦ ਲੂ, ਨਾਲੇ ਇਹੋ ਜਿਹੇ ਜਵਾਬ ਸਵਾਲਾਂ ਦੇ ਜਵਾਬ ਨਹੀਂ ਦਿੰਦਾ ਹੁੰਦਾ। ਜੇ ਮੈਂ ਕਿਹਾ ਤੇਰਾ ਵੱਸ ਚੱਲੇ, ਤੂੰ ਤਾਂ ਐਂ ਪੁੱਛ ਲੈ ਵੀ ਸਾਰੇ ਜਵਾਕਾਂ ਨੂੰ ਮੈਂ ਰੋਣ ਨਹੀਂ ਦਿੰਦਾ, ਟੀਕੇ ਦਾ ਦਰਦ ਨਹੀਂ ਹੋਣ ਦਿੰਦਾ, ਦਾਰੂ ਕੱਢਣ ਦਾ ਮੌਕਾ ਦੇ ਦਿਆ ਕਰੋ, ਨਾਲ ਤੈਨੂੰ ਐਂ ਮੌਕਾ ਮਿਲ ਜੂ ਵੀ ਪੁਲਿਸ ਨਹੀਂ ਤੈਨੂੰ ਫੜ ਸਕਣੀ, ਨਾਲ ਤੂੰ ਦਾਰੂ ਆਪਦਾ ਢਿੱਡ ਪੂਰਾ ਕਰੀ ਜਾਏਗਾ। ਮੈਂ ਦਾਰੂ ਦਾ ਇੰਨਾ ਲਾਲਚ ਨਾ ਕਰਿਆ ਕਰ। ਮੈਂ ਸਿਆਣੇ ਸੱਚ ਕਹਿੰਦੇ ਆ, ਸ਼ਰਾਬ ਸਿਹਤ ਲਈ ਹਾਨੀਕਾਰਕ ਹੁੰਦੀ ਆ, ਤੂੰ ਫੇਰ ਵੀ ਨਹੀਂ ਛੱਡਦਾ।